ਮਾਤਾ ਮਾਈ ਹੁੰਦੀ ਹੈਗੀ, ਤੀਵੀਂ ਦਾ ਬਣ ਕੇ ਬਹਿ ਗਿਆ ਪਹਿਲੀ ਆਈ ਤੇ। ਤਾਂ ਆਉਣਾ ਸੀ, ਕਿੱਧਰ ਬੁੱਥੜ ਚੱਕਿਆ ਸੀਗਾ? ਕਿੱਥੇ ਗਏ ਸੀ? ਬਾਹਰ ਸਾਰੇ ਖੁੱਲੇ ਪਏ ਸੀ।
ਉਹ ਅਸੀਂ ਤਾਂ ਇੱਥੇ ਜਾ ਕੇ ਆਏ ਡਾਕਟਰ ਲਵੇ।
ਲੈ, ਡਾਕਟਰ ਕੋਲੇ ਜਾਣ ਨੂੰ ਦੱਸ ਕੀ ਹੋਇਆ ਸੀਗਾ? ਚੰਗੀ ਭਲੀ ਤਾਂ ਹੈਗੀ ਐ ਇਹ।
ਉਹ ਗੱਲ ਤਾਂ ਸੁਣ ਲੈ ਇੱਕ ਮਿੰਟ।
ਆ ਸੁਣੀਆਂ ਹੀ ਹੋਈਆਂ ਨੇ।
ਮੰਮੀ ਜੀ, ਗੱਲ ਤਾਂ ਸੁਣ।
ਚੰਗਾ ਤੂੰ ਤਾਂ ਚੁੱਪ ਹੀ ਰਹਿ, ਆ ਕੇ ਟੋਬੇ ਦਾ ਗਵਾਹ ਡੱਡੂ। ਦੋ ਘੰਟੇ ਹੋ ਗਏ, ਇੱਕ ਚਾਹ ਦੀ ਘੁੱਟ ਨਹੀਂ ਬਣਦੀ।
ਇਹ ਕਿੱਧਰ ਗਏ ਨੇ?
ਇੱਥੇ ਨਿਕਲਿਆ ਹੋਊਗਾ, ਮਾੜੇ ਜਿਹੇ ਨਹੀਂ ਟਿੱਡਰ ਜਾਂਦਾਗਾ। ਜੇ ਬਾਹਲੀ ਔਖੀ ਹੈ, ਚੁੰਨੀ ਦੇ ਲੜ ਬੰਨ ਲਿਆ ਕਰ ਉਹਨੂੰ।
ਹਾਂ। ਮ- ਮੰਮੀ ਜੀ, ਅਹ ਮੈਂ ਪੇਕੀ ਜਾਇਆ ਵਾਂ, ਹੁਣ ਤਾਂ ਬਹੁਤ ਦਿਨ ਹੋ ਗਏ। ਨਾਲੇ ਐਡੀ ਖੁਸ਼ਖਬਰੀ ਦੀ ਗੱਲ ਆ, ਮੈਂ ਮੇਰੇ ਡੈਡੀ ਨੂੰ ਵੀ ਦੱਸਿਆ ਵਾ।
ਫੋਨ ਤੇ ਦੱਸ ਦੇ, ਕਿਧਰੇ ਨੀ ਤੇਰੀਆਂ ਬਾਹਾਂ ਆਕੜੀਆਂ ਹੈਗੀਆਂ ਨਾ। ਉਹ ਤਾਂ ਤੈਨੂੰ ਡਾਕਟਰ ਨੇ ਕਿ ਬੈੱਡ ਰੈਸਟ ਦੱਸੀ ਹੈਗੀ। ਜਦੋਂ ਮੋਟਰਸਾਈਕਲਾਂ ਤੇ ਤੇ ਗੱ- ਬੱਸਾਂ ਤੇ ਚੜ੍ਹਨਾ, ਸੈਰ ਸਪੱਟੇ ਕਰਨੇ ਨੇ, ਉਦੋਂ ਬੈੱਡ ਰੈਸਟ ਖਤਮ ਹੋ ਗਈ।
ਹੈਂ, ਇਹ ਕਿੱਥੇ ਚਲੇ ਗਏ? ਨਾਲੇ ਤਾਂ ਟਾਈਮ ਹੀ ਕਾਫੀ ਹੋ ਗਿਆ, ਬੜਾ ਟਾਈਮ ਹੋ ਗਿਆ, ਇਹਨਾਂ ਨੇ ਉਠਾਇਆ ਵੀ ਨਹੀਂ ਹੈਗਾ ਮੈਨੂੰ। ਚਾਹਾਂ ਕਿਤੇ ਮੇਰੀ ਸੱਸ ਪਹਿਲੇ ਦਿਨ ਹੀ ਬੋਲਣ ਲੱਗ ਜੇ। ਪੈਰੀ ਪੈਰੀ ਮੰਮੀ ਜੀ।
ਜਿਉਂਦੀ ਵਸਦੀ ਰਹਤੀ ਏ। ਉੱਠ ਖੜੇ ਮੇਰੇ ਪੁੱਤ।
ਹਾਂਜੀ।
ਪੁੱਤ ਨਾ ਮਾੜਾ ਜਿਹਾ ਟਾਈਮ ਨਾਲ ਉੱਠ ਖੜਿਆ ਕਰ। ਇਹ
ਮੰਮੀ ਜੀ, ਵੈ- ਵੈਸੇ ਲੇਟ ਹੋ ਗਈ।
ਇਹ ਨਾ ਪਿੰਡਾਂ ਦਾ ਮਾਹੌਲ ਹੈਗਾ ਨਾ, ਤੈਨੂੰ ਪਤਾ ਪਿੰਡਾਂ ਦੇ ਲੋਕ ਤਾਂ ਉਹਦੀ ਗੱਲਾਂ ਕਰਨ ਲੱਗ ਜਾਂਦੇ ਨੇਗੇ।
ਹਾਂਜੀ।
ਤੂੰ ਐਂ ਕਰ, ਚਾਹ ਪੀਣੀ ਆ ਪਹਿਲਾਂ ਚਾਹ ਪੀ ਲੈ, ਜੇ ਨਹਾ ਕੇ ਆਉਣਾ ਨਹਾ ਲਿਆ।
ਅ, ਮੈਂ ਪਹਿਲਾਂ ਨਹਾ ਲੈਣੀ ਆ, ਕੱਪੜੇ ਚੇਂਜ ਕਰ ਲੈਣੀ ਆ।
ਹਾਂ ਚੱਲ ਪੁੱਤ, ਐਂ ਕਰ ਲਾ।
ਠੀਕ ਆ ਮੰਮੀ ਜੀ।
ਸੁਭਾਅ ਤਾਂ ਮੈਨੂੰ ਵਧੀਆ ਲੱਗਦਾ ਗਾ। ਪ੍ਰੀਤ ਤਾਂ ਮੇਰਾ ਰੁੱਖਾ ਗਾ ਥੋੜਾ ਜਿਹਾ, ਬੋਲਣ ਲੱਗਿਆ ਨਹੀਂ ਦੇਖਦਾ। ਇਹ ਨਿਆਣੀ ਹੈਗੀ, ਇਹ ਤੇ ਜਿੱਧਰ ਨੂੰ ਲਾ ਲਾ ਉਧਰ ਨੂੰ ਹੀ ਲੱਗ ਜਾਂਦਾ ਨਿਆਣਾ ਧੀ ਪੁੱਤ ਤਾਂ।
ਕੀ ਕਰੀ ਜਾਂਦੀ ਆ ਸੰਦੀਪ?
ਕੁਛ ਨਹੀਂ, ਸਬਜ਼ੀ ਵਾਸਤੇ ਮਟਰ ਜੀ ਕੱਢੀ ਜਾਂਦੀ ਸੀਗੀ।
ਅੱਛਾ, ਤੇ ਨਾਲੇ ਐਂ ਮੂੰਹ ਜਿਹਾ ਬਣਾ ਰੱਖਿਆ, ਕੀ ਹੋ ਗਿਆ? ਮੰਮੀ ਨੇ ਕਹਿਤਾ ਕੁਛ?
ਕੀ ਦੱਸਾਂ ਜੀ, ਮੰਮੀ ਨੇ ਮੈਨੂੰ ਕੁਛ ਨਹੀਂ ਕਿਹਾ। ਮੈਂ ਨਾ ਪੇਕੇ ਜਾਣ ਨੂੰ ਬੜਾ ਦਿਲ ਕਰੀ ਜਾਂਦਾ, ਤੁਸੀਂ ਛੱਡ ਆਉਂਗੇ ਮੈਨੂੰ?
ਹਾਂ, ਅੱਛਾ, ਚੱਲ ਮੈਂ ਕੋਈ ਨਾ ਛੱਡ ਆਊਂਗਾ ਟਾਈਮ ਕੱਢ ਕੇ। ਊਂ ਤਾਂ ਮੈਨੂੰ ਥੋੜਾ ਜਿਹਾ ਕੰਮ ਜਿਹਾ ਸੀਗਾ, ਚੱਲ ਮੈਂ ਟਾਈਮ ਕੱਢ ਲੂੰਗਾ ਕੋਈ ਨਾ।
ਕਿੰਨੇ ਦਿਨ ਹੋ ਗਏ ਦੇਖੀ, ਮੈਂ ਆਖਿਆ ਚੱਲ ਮੈਂ ਡੈਡੀ ਨੂੰ ਮਿਲ ਆਉਣੀ ਆ, ਕਿੰਨੇ ਦਿਨ ਹੋ ਗਏ ਇੱਥੇ ਬੈਠੀ ਨੂੰ। ਮੇਰਾ ਵੀ ਬੜਾ ਦਿਲ ਜਾ
ਹਾਂ ਕੋਈ ਨਾ, ਨਾਲੇ ਡੈਡੀ ਦਾ ਨਾਲੇ ਫੋਨ ਫਾਨ ਵੀ ਨਹੀਂ ਆਇਆ ਮੈਨੂੰ ਲੱਗਦਾ ਤਿੰਨ ਚਾਰ ਦਿਨ ਹੋ ਗਏ ਨਾ।
ਫੋਨ ਆਇਆ ਹੀ ਨਹੀਂਗਾ, ਪਤਾ ਨਹੀਂ ਸ਼ਾਇਦ ਡੈਡੀ ਦਾ ਫੋਨ ਉਹ ਹੋ ਰਿਹਾ ਹੈਗਾ, ਖਰਾਬ ਹੋ ਰਿਹਾ ਹੈਗਾ, ਤਾਂ ਨਹੀਂ ਕੀਤਾ ਉਹਨਾਂ ਨੇ।
ਹਾਂ ਚੱਲ ਨਾਲੇ ਪਤਾ ਲੈ ਆਵਾਂਗੇ, ਨਾਲੇ ਮੈਂ ਜਾ ਆਊਂਗਾ ਤੇਰੇ ਬਹਾਨੇ ਨਾਲ, ਊਂ ਤਾਂ ਮੈਨੂੰ ਵੀ ਨਹੀਂ ਟਾਈਮ ਲੱਗਦਾ ਹੈਗਾ।
ਮੈਂ ਵੀ ਕਰਿਆ ਸੀਗਾ, ਬੰਦ ਆਈ ਜਾਂਦਾ ਸੀਗਾ। ਹਾਂ,
ਨਾ ਕਿੱਥੇ ਜਾਣਾ ਭਾਈ?
ਕੁਛ ਨਹੀਂ ਮੰਮੀ ਜੀ, ਪੇਕੇ ਜਾ।
ਉਹ ਮੰਮੀ ਸੰਦੀਪ ਨੇ ਪਿੰਡ ਜਾਣਾ ਸੀਗਾ।
ਲੈ ਪਿੰਡ ਜਾਣ ਨੂੰ ਕੀ ਇਹਦੀਆਂ ਬਾਹਾਂ ਆਕੜੀਆਂ ਨੇ ਗਿਆ, ਉੱਥੋਂ ਹੀ ਆਈ ਹੈਗੀ।
ਮੰਮੀ ਜੀ ਕਿੰਨੇ ਦਿਨ ਹੋ ਗਏ ਮੇਰੇ ਡੈਡੀ ਨੂੰ ਮਿਲਣ ਨੂੰ ਬੜਾ ਜੀ ਕਰੀ ਜਾਂਦਾ ਗਾ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਇੱਕ ਦੋ ਦਿਨ ਲਾ ਆਉਂਗੀ।
ਐਂ ਕਰ, ਚੱਕ ਕੇ ਨਾ ਜੁੱਲੀ ਤਾਂ ਆਪਣਾ ਸਦਾ ਵਾਸਤੇ ਹੀ ਛੱਡਿਆ ਫਿਰ ਇਹਨੂੰ।
ਉਹ ਐਵੇਂ ਕਿ ਮੰਮੀ ਮਗਰ ਪੈਣੀ ਹੁੰਦੀ ਆ, ਉਹਦਾ ਵੀ ਜੀ ਕਰਦਾਗਾ। ਤੂੰ ਹੁਣ ਜਾਂਦੀ ਨਹੀਂ ਪੇਕੇ ਆਪਦੇ?
ਪੇਕੇ ਮੈਂ ਸਾਲ ਬਾਅਦ ਜਾਂਦੀ ਐ ਨਹੀਂ ਵੀ ਅਗੇ ਤੀਜੇ ਦਿਨ ਟਿੰਡ ਫੋੜੀ ਚੱਕ ਤੇ ਪੇਕੀ ਵਗ ਜਾ।
ਉਹ ਤੀਜੇ ਦਿਨ ਕਿੱਥੋਂ, ਮਤਲਬ ਮਹੀਨੇ ਤੋਂ ਉੱਤੇ ਹੋ ਗਿਆ।
ਮਹੀਨੇ ਤੋਂ ਉੱਤੇ ਹੋ ਗਿਆ, ਤੈਨੂੰ ਤਾਂ ਲੱਗਣਾ, ਤੂੰ ਤਾਂ ਕਿ ਇਹਦੀ ਹੀ ਕਰਾਵੇਂਗਾ, ਮੇਰੇ ਨਾਲ ਤਾਂ ਕੋਈ ਕਦੇ ਵੀ ਨਾ ਖੜਿਆ। ਮਾਤਾ ਮਾਈ ਹੁੰਦੀ ਹੈਗੀ, ਤੀਵੀਂ ਦਾ ਬਣ ਕੇ ਬਹਿ ਗਿਆ ਪਹਿਲੀ ਆਈ ਤੇ।
ਪਰ ਮੰਮੀ ਜੀ ਕੀ ਹੁੰਦਾ ਸੀ, ਇੱਕ ਦਿਨ ਲਾ ਆਉਂਦੀ, ਮੈਂ ਸ਼ਾਮ ਤੱਕ ਵਾਪਸ ਆ ਜਾਊਂਗੀ।
ਕਿਤੇ ਨਹੀਂ ਜਾਣਾ, ਐਨਾ ਤੇਰੇ ਪਿਓ ਨੇ ਕੋਈ ਬਾਲੇ ਰੁਪਈਏ ਨਹੀਂ ਦਿੱਤੇ ਵੀ ਮੋਟਰਸਾਈਕਲ 'ਚ ਪਵਾ ਤੇਲ ਤੇ ਵਗ ਜਾ। ਚੁੱਪ ਕਰਕੇ ਬਹਿ ਜਾ, ਸਬਜੀ ਸੁਬਜੀ ਧਰ ਲਾ, ਆ ਚੱਕ ਮਿਰਚਾਂ। ਕਿਤੇ ਨਹੀਂ ਜਾਣਾ, ਨਾ ਨਾ ਉਹ ਕੰਮ ਪਏ ਨੇ ਸਾਰੇ ਖੇਤ ਦੇ, ਕਰ ਲਾ ਉਹ ਕੰਮ।
ਉਹ ਕਰ ਲੂੰਗਾ ਮੰਮੀ, ਕਣਕ ਬੀਜਤੀ, ਹੋਰ ਕੀ ਕਰਨਾ ਹੈਗਾ ਹੁਣ।
ਤੇ ਜਿਹੜਾ ਉਹ ਦਿਹਾੜੀਆ ਪੁੱਛਿਆਗਾ ਬੱਟ ਡੋਲੇ ਘੜਨ ਨੂੰ, ਤੂੰ ਆਪ ਕਰ ਲਾ ਨਾ, ਹਰਾ ਹੁਰਾ ਬੀਜ ਦੇ।
ਉਹ ਉਹ ਬੀਜ ਦਾਂਗੇ ਹਰੇ ਵਾਲੇ ਬਾਂਹ ਚ।
ਇਹਦੇ ਸਰਾਣੇ ਬੈਠਾ ਰਹਿ, ਕੋਈ ਕੰਮ ਨੂੰ ਨਾ ਹੱਥ ਪਾਈ।
ਉਹ ਕਰੀ ਤਾਂ ਜਾਣਾ ਮੰਮੀ ਕੰਮ, ਹੋਰ ਦੱਸ ਮੈਂ ਕੀ ਕਰਾਂ ਹੁਣ।
ਤੈਨੂੰ ਹੁਣ ਕੰਮ ਵੀ ਮੈਂ ਦੱਸਿਆ ਕਰੂੰ ਭਾਈ।
ਉਹ ਖੇਤ ਦਾ ਪਹਿਲਾਂ ਤੂੰ ਕਰਦੀ ਆ, ਹੁਣ ਮੈਂ ਆਪ ਕਰੀ ਤਾਂ ਜਾਨਾਗਾ।
ਸਿੱਧਾ ਹੋ ਕੇ ਤੂੰ ਵਗ ਜਾ, ਦਿਹਾੜੀਏ ਨੂੰ ਦੇਖ ਲੈ ਨਾ ਉਹਦੀ ਰੋਟੀ ਫੜਾਈ।
ਕੋਈ ਨਾ ਫੜਾਇਆ ਤੂੰ ਜਾ ਬਸ ਕੰਮ ਕਰ।
ਪਕਾ ਦੇ ਰੋਟੀਆਂ, ਇਹਦੇ ਸਰਾਣੇ ਤੂੰ ਚੜੀ ਬੈਠੀ ਹੈਗੀ।
ਅ, ਮ, ਬਣਾਉਣੀ ਆ ਮੰਮੀ ਜੀ।
ਲਿਪ ਲੈਂਦੀ ਹੈ ਤੜਕੇ ਮੂੰਹ, ਪਤਾ ਨਹੀਂ ਇਹਨੂੰ ਕੀ ਪੱਟੀਆਂ ਪੜਾਈ ਜਾਂਦੀ ਹੈਗੀ।
ਉਹ ਕੋਈ ਨਹੀਂ ਪੱਟੀ ਪੜਾਈ, ਤੂੰ ਜਾ ਵਗ ਜਾ ਮੰਮੀ, ਕੰਮ ਕਰ ਲਾ।
ਮੈਂ ਤਾਂ ਕੰਮ ਹੀ ਕਰੂੰਗੀ, ਇਹਨੂੰ ਨਾ ਕਹੀ ਵੀ ਮੰਜੇ ਤੋਂ ਪੈਰ ਥੱਲੇ ਲਾ ਲਾ।
ਉਹ ਲਾਉਂਦੀ ਹੈਗੀ, ਸਾਰਾ ਤਾਂ ਕਰੀ ਜਾਂਦੀ ਹੈਗੀ।
ਪਤਾ ਹੀ ਆ ਕਰਨ ਵਾਲੀ ਦਾ।
ਹੂੰ, ਪਤਾ ਨਹੀਂ ਕਿਹੋ ਜਿਹਾ ਸੁਭਾਅ ਗਾ।
ਮੈਂ ਤਾਂ ਕੁਛ ਕਿਹਾ ਵੀ ਨਹੀਂ, ਮੈਂ ਸਿਰਫ ਪੇਕੇ ਜਾਣ ਦੇ ਕਿਹਾ ਸੀ, ਮੰਮੀ ਜੀ ਨੇ ਕਿੰਨਾ ਕੁਛ ਸੁਣਾਤਾ ਮੈਨੂੰ।
ਉਹ ਆਪ ਕਿਹੜਾ ਮੰਮੀ ਹੁਣ ਪੇਕੇ ਜਾਂਦੀ ਨਹੀਂ ਹੈਗੀ, ਆਪ ਤਾਂ ਉਹਦੀ ਕਹਿ ਦਿੰਦੀ ਸੀ ਤੀਜੇ ਦਿਨ ਮੇਰੇ ਭਾਈ ਦਾ ਫੋਨ ਆਇਆ, ਮੈਂ ਤਾਂ ਜਾਣਾ ਹੈਗਾ, ਮੈਨੂੰ ਤਾਂ ਜ਼ਰੂਰੀ ਹੈ।
ਮੈਂ ਮੰਨਦੀ ਹਾਂ ਜੀ ਮੰਮੀ ਜੀ ਦਾ ਸੁਭਾਅ ਨਾ ਥੋੜਾ ਰੁੱਖਾ ਗਾ, ਪਰ ਇੰਨਾ ਵੀ ਰੁੱਖਾ ਨਹੀਂ ਹੋਣਾ ਚਾਹੀਦਾ ਗਾ। ਮੈਂ ਤਾਂ ਉਹਨਾਂ ਅੱਗੇ ਕਦੇ ਬੋਲੀ ਵੀ ਨਹੀਂ ਹੈਗੀ, ਫਿਰ ਵੀ ਮੇਰੇ ਨਾਲ ਇੰਨਾ ਵਿਤਕਰਾ ਕਰਦੇ ਨੇ।
ਹੂੰ ਬਸ ਹੁਣ ਮੈਂ ਕੀ ਕਰਾਂ ਯਾਰ, ਤੂੰ ਚੱਲ ਕੋਈ ਗੱਲ ਨਹੀਂ, ਐਵੇਂ ਗੱਲ ਕੋਈ ਦਿਲ ਤੇ ਨਾ ਲਾ। ਮੰਮੀ ਦਾ ਕੀ ਹੈਗਾ।
ਚਲੋ ਮੈਂ ਰੋਟੀ ਬਣਾਉਣੀ ਆ, ਨਾਲੇ ਸਬਜ਼ੀ ਤੁਸੀਂ ਖੇਤ ਜਾ ਕੇ ਫੜਾ ਆਇਓ।
ਹਾਂ ਚੱਲ ਬਣਾ ਦੀ, ਮੈਂ ਮਾੜਾ ਜਿਹਾ ਨਾਲੇ ਇੱਧਰ ਦੁਕਾਨ ਤੇ ਜਾਇਆ ਮੈਂ ਲਿਆਉਣਾ ਤਾਂ ਨਹੀਂ ਹੈਗਾ ਕੁਝ ਹੋਰ?
ਨਹੀਂ, ਕੁਛ ਨਹੀਂ ਲਿਆਉਣਾ।
ਪਤਾ ਨੀ ਕਿਹੋ ਜਿਹਾ ਸੁਭਾਅ ਚੱਕੀ ਫਿਰ।
ਪਤਾ ਨਹੀਂ ਮੰਮੀ ਜੀ ਨੂੰ ਕੀ ਹੋਇਆ ਗਾ, ਕਿਤੇ ਵੀ ਨਹੀਂ ਆਉਣ ਜਾਣ ਦਿੰਦੀ ਮੈਨੂੰ ਤਾਂ। ਐਂ ਤਾਂ ਮੈਨੂੰ ਲੱਗਦਾ ਮੈਨੂੰ ਕਦੇ ਮੇਰੇ ਡੈਡੀ ਨਾਲ ਵੀ ਨਹੀਂ ਮਿਲਣ ਦੇਣਾ। ਕੀ ਕਰਾਂ, ਕਿਵੇਂ ਜਾਵਾਂ?
ਸੰਦੀਪ, ਕੀ ਹੋਇਆ? ਉਹ ਕੀ ਹੋਇਆ ਸੰਦੀਪ? ਇੱਕ ਮਿੰਟ, ਪੰਪ ਪਾਣੀ ਲਿਆਉਣਾ। ਆ ਲੈ ਪਾਣੀ ਪੀ ਲੈ। ਠੀਕ ਤਾਂ ਹੈ ਤੂੰ?
ਸ਼ਾਇਦ ਉ- ਉਲਟਾ ਫੁਲਟਾ ਖਾ ਲਿਆ ਤਾਂ ਕਰਕੇ ਬੱਤ ਜੇ ਲੱਗ ਗਈ।
ਅੱਛਾ, ਚੱਲ ਕੋਈ ਨਾ, ਆਪਾਂ ਡਾਕਟਰ ਕੋਲੇ ਚੱਲ ਆਉਂਦੇ ਹਾਂ, ਆ ਜਾ। ਜ਼ਿਆਦਾ ਤਾਂ ਨਹੀਂ ਹੈਗਾ?
ਲੈ ਬਾਹਰ ਵੀਹ ਵਾਰੀ ਕਿਹਾ ਇਹਨੂੰ ਵੀ ਬਾਹਰ ਲਾ ਕੇ ਰੱਖਿਆ ਕਰ ਭਾਈ, ਕੋਈ ਕੁੱਤਾ ਬਿੱਲਾ ਵੜ ਜਾਂਦਾ। ਸੰਦੀਪ, ਲੈ ਝਾੜੂ ਵੀ ਆ ਪਿਆਗਾ, ਵਿਚਾਲੇ ਸੱਟ ਦਿੰਦੀ ਆ। ਇਹਦੇ ਵੀ ਕੋਈ ਲੱਛਣ ਨਹੀਂ ਹੈਗੇ ਕੰਮ ਕਰਨ ਵਾਲੇ। ਸੰਦੀਪ, ਉਹ ਮੈਂ ਮਰ ਜਾ, ਸਾਰੇ ਬਾਹਰ ਖੁੱਲੇ ਪਏ ਨੇ, ਕਿੱਧਰ ਆ? ਇੱਧਰ ਨਾ ਪਈ। ਸੰਦੀਪ ਕਿੱਧਰ ਭੱਗ ਗਈ? ਕਿਸੇ ਦੇ ਘਰੇ ਤਾਂ ਨਹੀਂ ਭੱਗ ਗਈ? ਕਿਹਦੇ ਗਈ ਹੋਣੀ ਆ? ਕੋਈ ਨਾ ਆਉਣ ਦੇ, ਅੱਜ ਇਹਨੂੰ ਮੈਂ ਕਰਦੀ ਆ ਲੋਟ। ਚੱਕ ਲੈਂਦੀ ਆ ਮੂੰਹ, ਤੁਰ ਪੈਂਦੀ ਹੈਗੀ ਵੀ ਤੈਨੂੰ ਹਜੇ ਵਿਆਹੀ ਨੂੰ ਕਿੰਨਾ ਕੁ ਟਾਈਮ ਹੋਇਆ। ਨਾ ਕਰਨ ਦੇ ਗੱਲ, ਫੇਰ ਲੋਟ ਆਊ ਇਹ। ਆ ਜਾਂਦੇ ਆ ਮੁੰਡੇ ਜਿਹਨੇ ਸਿਰ ਚੜਾ ਰੱਖੀ ਆ ਕਿ ਕੱਲੀ ਸੋਹਣੀ ਸੋਹਣੀ ਹੈਗੀ ਆ ਕਿ ਸੋਹਣੀ ਦੇਖ ਲਓ, ਸੋਹਣੇ ਤਾਂ ਕਿ ਕੌੜ ਤੁੰਬੇ ਵੀ ਬਥੇਰੇ ਹੁੰਦੇ ਨੇ। ਅੱਜ ਨਹੀਂ ਦੇਖਿਆ ਹੈਗਾ ਕੋਈ ਬੰਦੇ ਚ ਗੁਣ ਵੀ ਹੋਵੇ। ਮੈਨੂੰ ਤਾਂ ਐ ਸੀ ਵੀ ਨਿਆਣੀ ਆ, ਚੱਲ ਜਿੱਧਰ ਨੂੰ ਲਾਵਾਂਗੇ ਉਧਰ ਨੂੰ ਹੀ ਲੱਗ ਜੂ, ਪਰ ਐ ਨਹੀਂ ਪਤਾ ਜਿੰਨੀਆਂ ਨਿੱਕੀਆਂ ਹੁੰਦੀਆਂ ਨੇ ਉਨੀਆਂ ਹੀ ਤਿੱਖੀਆਂ ਹੁੰਦੀਆਂ ਨੇ। ਆ ਜਾਂਦੇ ਇਹਨੂੰ ਘਰੇ।
ਆਏ ਸਕੂਟੀ ਅੰਦਰ ਹੀ ਲਾ ਦੋ।
ਬਾਹਰਲਾ ਭਾਰਤ ਆਪਾਂ ਲਾ ਕੇ ਗਏ।
ਅੱਜ ਬਹੁਤ ਭਾਗਾਂ ਵਾਲਾ ਦਿਨ ਚੜਿਆ, ਖੁਸ਼ ਹੋ ਜੂਗੀ।
ਮੰਮੀ ਨੂੰ ਦੱਸ ਦੇ ਸਾਰਾ ਕੁਝ ਠੀਕ ਆ, ਮੈਂ ਤਾਂ ਦੱਸੂਗਾ ਤਾਂ ਆਟੇ ਲੱਗੂਗਾ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਤੂੰ ਆਪ ਦੱਸ ਦੀ, ਠੀਕ ਆ?
ਹਾਂਜੀ।
ਆ ਰਹੀ ਹੈਗੀ ਮੰਮੀ ਨਾਲ ਗੱਲ। ਆ ਜਾ ਸੰਦੀਪ, ਮੰਮੀ ਤਾਂ ਲੱਗਦਾ ਸੁੱਤੀ ਪਈ ਆ। ਮੰਮੀ ਆ ਗਈ ਤੂੰ?
ਮੈਂ ਕਿ- ਮੈਂ ਤਾਂ ਆਉਣਾ ਸੀ, ਕਿੱਧਰ ਬੁੱਥੜ ਚੱਕਿਆ ਸੀਗਾ? ਕਿੱਥੇ ਗਏ ਸੀ? ਬਾਹਰ ਸਾਰੇ ਖੁੱਲੇ ਪਏ ਸੀ।
ਉਹ ਅਸੀਂ ਤਾਂ ਇੱਥੇ ਹੀ ਜਾ ਕੇ ਆਏ ਡਾਕਟਰ ਲਵੇ।
ਲੈ ਡਾਕਟਰ ਕੋਲੇ ਜਾਣ ਨੂੰ ਦੱਸ ਕੀ ਹੋਇਆ ਸੀਗਾ? ਚੰਗੀ ਭਲੀ ਤਾਂ ਹੈਗੀ ਐ ਇਹ।
ਉਹ ਗੱਲ ਤਾਂ ਸੁਣ ਲੈ ਇੱਕ ਮਿੰਟ।
ਆ ਸੁਣੀਆਂ ਹੀ ਹੋਈਆਂ ਨੇ।
ਮੰਮੀ ਜੀ ਗੱਲ ਤਾਂ
ਚੰਗਾ ਤੂੰ ਤਾਂ ਚੁੱਪ ਹੀ ਰਹਿ, ਆ ਕੇ ਟੋਬੇ ਦਾ ਗਵਾਹ ਡੱਡੂ।
ਗੱਲ ਸੁਣੇਗੀ?
ਸੁਣਾ ਦੱਸ ਕੀ ਇਸ ਗੱਲ ਸੁਣਾਵੇਂਗਾ?
ਉਹ ਮੰਮੀ, ਅਸੀਂ ਡਾਕਟਰ ਕੋਲੇ ਗਏ ਸੀਗੇ ਤੇ ਤੂੰ ਦਾਦੀ ਮੰਨਣ ਵਾਲੀ ਆ।
ਸੱਚੀ ਵੇ ਪੁੱਤ?
ਹਾਂ। ਗੱਲ ਤਾਂ ਤੂੰ ਸੁਣਦੀ ਨਹੀਂ, ਆਪਦੀ ਘੋੜਾ ਦੱਬੀ ਜਾਂਦੀ ਆ ਵਿੱਚ।
ਦਾਦੀ ਬਣ ਚਲ ਕੋਈ ਨਾ, ਇਹ ਤਾਂ ਵਧੀਆ ਖੁਸ਼ਖਬਰੀ ਆ।
ਮੰਮੀ, ਦਸ ਕੁ ਦਿਨ ਬੈੱਡ ਰੈਸਟ ਦੱਸੀ ਆ ਸੰਦੀਪ ਨੂੰ ਵੀ ਦਸ ਕੁ ਦਿਨ ਕੰਮ ਘੱਟ ਕਰਿਓ ਤੁਸੀਂ।
ਲੈ ਕੰਮ ਕਰਨ ਨੂੰ ਦੱਸ ਕੀ ਐ ਨਾ, ਆਪਣੇ ਕਿਹੜਾ ਕਮਾਂਦੜਾ ਗਾ ਕੀ ਖੇਤ ਰੋਟੀਆਂ ਲੈ ਕੇ ਜਾਣੀਆਂ ਨੇ?
ਉਹ ਉਹ ਫੇਰ ਵੀ ਮੰਮੀ ਕੰਮ ਮਾੜੇ ਮਾੜੇ ਨਾਲ ਬਹੁਤ ਹੋ ਜਾਂਦਾਗਾ।
ਜਾਂ ਕੁੜੀ ਤੂੰ ਚਾਹ ਦੀ ਘੁੱਟ ਕਰ ਲਿਆ।
ਹਾਂਜੀ।
ਬਸ ਫੇਰ ਵੀ ਮੰਮੀ ਤੈਨੂੰ ਪਤਾ ਮਾੜੇ ਮਾੜੇ ਨਾਲ ਕੰਮ ਬਹੁਤ ਹੋ ਜਾਂਦਾ। ਭਾਂਡਾ ਠੀਕਰ ਮਾਂਜਦੀ ਆ, ਕੋਈ ਪਾਣੀ ਪੂਣੀ ਦੀ ਬਾਲਟੀ ਭਰੀ, ਉਹਨੇ ਕਿਹਾ ਨਹੀਂ ਚੱਕਣੀ ਦਸ ਦਿਨ ਹਜੇ।
ਬੇ ਭਾਈ ਪਾਣੀ ਦੀ ਬਾਲਟੀ ਨਹਾਉਣ ਵਾਸਤੇ ਤਾਂ ਹੁਣ ਉਹਨੂੰ ਮੈਂ ਤਾਂ ਨਹੀਂ ਪਾਣੀ ਪਾਉਣ ਲੱਗੀ।
ਉਹ ਕੋਈ ਨਾ, ਮੈਂ ਬੈਠਾ, ਮੈਂ ਆਪੇ ਪਾ ਦਿਆ ਕਰੂੰਗਾ। ਤੂੰ ਆਪਦੀ ਹਿੰਡ ਛੱਡ ਦੇ, ਠੀਕ ਹੈ?
ਤੂੰ ਤਾਂ
ਤੂੰ ਐਵੇਂ ਨਾ ਕੋਈ ਉੱਨੀ ਇੱਕੀ ਹੋ ਗਈ ਫਿਰ ਪਛਤਾਵਾਂਗੇ ਵੇਲੇ ਨੂੰ।
ਵੀ ਭਾਈ ਮੈਂ ਉਹਨੂੰ ਦੱਸ ਕੀ ਕਹਿਣੀ ਹੈਗੀ, ਅਖੇ ਮਾੜਾ ਮਾੜੀ ਗੱਲ ਤੇ ਮੇਰੇ ਤੇ ਆ ਚੜਦੇ ਨੇ। ਮੈਂ ਜੇ ਤੂੰ ਬਾਹਲਾ ਔਖਾ ਨਾ ਮੈਂ ਤੇਰੇ ਵਗ ਜਾਨੀ ਆ ਨਾਨਕੀ।
ਨਾਨਕਿਆਂ ਨੂੰ ਚੱਕ ਲਿਆ ਕਰ ਸਿਰ ਤੇ, ਵਗ ਜਾਂਦੀ ਨਾਨਕੇ। ਸਮਝਾਉਣ ਦੀ ਫਾਇਦਾ ਨਹੀਂ ਤੈਨੂੰ ਤਾਂ।
ਲੈ ਦੇਖ ਲੈ, ਮਾੜੇ ਜਿਹੇ ਦੋ ਦਿਨ ਟੱਪੇ ਨੇ, ਹੁਣੇ ਜੋਰੂ ਦਾ ਕਲਾਮ ਬਣ ਕੇ ਬਹਿ ਗਿਆ। ਆਈ ਨਹੀਂ ਹੈਗਾ ਵੀ ਕਿੱਥੇ ਤੱਕ ਇਹ ਮਾਂ ਤੂੰ ਆਰਾਮ ਕਰ ਲੈ, ਕਿੱਥੇ ਉਹਦੇ ਮੂਹਰੇ ਮੈਨੂੰ ਕਹਿਣਾ ਵੀ ਤੂੰ ਕੰਮ ਕਰ। ਮੈਂ ਕੀ ਤੁਹਾਡੀ ਗੋਲੀ ਰੱਖੀ ਹੋਈ ਆ ਸਾਰੀ ਉਮਰ ਵਾਸਤੇ? ਪਹਿਲਾਂ ਤਾਂ ਤੈਨੂੰ ਆ ਕੇ ਜੰਮਿਆ ਤੇ ਪਾਲਿਆ, ਹੁਣ ਤੇਰੀ ਤੀਵੀਂ ਦੇ ਜਵਾਕ ਪਾਲਾ ਨਾ ਤੇਰੀ ਤੀਵੀਂ ਨੂੰ ਪਾਲਾ। ਮੈਂ ਤਾਂ ਇਸੇ ਕੰਮਾਂ ਜੋਗਰੀ ਰਹਿ ਗਈ। ਨੀ ਲਿਆ ਦੇ ਚਾਹ ਦੀ ਘੁੱਟ।
ਹਾਂਜੀ ਹਾਂਜੀ, ਆ ਲਓ ਮੰਮੀ ਜੀ ਚਾਹ ਪੀ ਲਓ।
ਦੋ ਘੰਟੇ ਹੋ ਗਏ, ਇੱਕ ਚਾਹ ਦੀ ਘੁੱਟ ਨਹੀਂ ਬਣਦੀ।
ਇਹ ਕਿੱਧਰ ਗਏ ਨੇ?
ਇੱਥੇ ਨਿਕਲਿਆ ਹੋਊਗਾ, ਮਾੜੇ ਜਿਹੇ ਨੂੰ ਟਿੱਡਰ ਜਾਂਦਾਗਾ। ਜੇ ਬਾਹਲੀ ਔਖੀ ਆ ਚੁੰਨੀ ਦੇ ਲੜ ਬੰਨ ਲਿਆ ਕਰ ਉਹਨੂੰ।
ਹਾਂ।
ਮ- ਮੰਮੀ ਜੀ, ਅਹ ਮੈਂ ਪੇਕੀ ਜਾਇਆ ਵਾਂ, ਹੁਣ ਤਾਂ ਬਹੁਤ ਦਿਨ ਹੋ ਗਏ, ਨਾਲੇ ਐਡੀ ਖੁਸ਼ਖਬਰੀ ਦੀ ਗੱਲ ਆ, ਮੈਂ ਮੇਰੇ ਡੈਡੀ ਨੂੰ ਵੀ ਦੱਸਿਆ ਵਾ।
ਫੋਨ ਤੇ ਦੱਸ ਦੇ, ਕਿਧਰੇ ਨੀ ਤੇਰੀਆਂ ਬਾਹਾਂ ਆਕੜੀਆਂ ਹੈਗੀਆਂ ਨਾ। ਉਹ ਤਾਂ ਤੈਨੂੰ ਡਾਕਟਰ ਨੇ ਕਿ ਬੈੱਡ ਰੈਸਟ ਦੱਸੀ ਹੈਗੀ, ਜਦੋਂ ਮੋਟਰਸਾਈਕਲਾਂ ਤੇ ਤੇ ਗੱ- ਬੱਸਾਂ ਤੇ ਚੜ੍ਹਨਾ, ਸੈਰ ਸਪੱਟੇ ਕਰਨੇ ਨੇ, ਉਦੋਂ ਬੈੱਡ ਰੈਸਟ ਖਤਮ ਹੋ ਗਈ। ਤੇ ਮੇਰੇ ਲਈ ਤੁਹਾਡਾ ਕੋਈ ਬੈਰ ਆ?
ਮੰਮੀ ਜੀ, ਜਾਇਆ ਆਉਣ ਦਾ ਫਿਰ ਕੀ ਹੁੰਦਾ, ਮੈਂ ਸ਼ਾਮ ਤੱਕ ਵਾਪਸ ਆ ਜਾਊਂਗੀ।
ਕਿਤੇ ਨਹੀਂ ਜਾਣਾ ਭਾਈ, ਪਹਿਲਾਂ ਉਹਨੂੰ ਨਾ ਕਣਕ ਕੁਣਕ ਸਾਂਭ ਲੈਂਦੇ, ਫੇਰ ਵਗ ਜੀ।
ਤੁਸੀਂ ਐਂ ਕਾਹਤੋਂ ਕਰਦੇ ਹੋਗੇ?
ਸਪਰੇਅ ਕਰਨ ਵਾਲੀ ਪਈ ਆ, ਮੈਥੋਂ ਨੀ ਪੱਕਦੀਆਂ ਇੰਨੇ ਦਿਹਾੜੀਆਂ ਦੀਆਂ ਰੋਟੀਆਂ।
ਪਰ ਤੁਸੀਂ ਆਪ ਸੋਚੋ, ਕਿੰਨੇ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ, ਮੈਂ ਪੇਕਿਆਂ ਦਾ ਮੂੰਹ ਵੀ ਨਹੀਂ ਦੇਖਿਆ ਹੈਗਾ ਵਾ।
ਉੱਥੇ ਹੀ ਆਈ ਹੈਗੀ, ਜੇ ਬਾਲਾ ਇੰਨਾ ਪੇਕੇ ਦਾ ਮੋਹ ਹੁੰਦਾ ਸੀ, ਉਦੋਂ ਕਹਿ ਦਿੰਦੀ ਵੀ ਮੇਰਾ ਵਿਆਹ ਨਾ ਕਰੋ।
ਮੰਮੀ ਜੀ, ਤੁਸੀਂ ਵੀ ਤਾਂ ਪੇਕੇ ਜਾ ਹੀ ਆਉਣੇ ਹੋ, ਮੈਨੂੰ ਵੀ ਜਾ ਆਉਣ ਦਿਓ।
ਤੂੰ ਮੇਰੇ ਨਾਲ ਹੁਣ ਬਰਾਬਰੀ ਕਰੇਂਗੀ?
ਨਹੀਂ, ਮੈਂ ਇਹ ਕਹਿਣ ਦਾ ਮਤਲਬ ਨਹੀਂ ਸੀਗਾ ਮੇਰਾ।
ਐਨੀ ਜੀਭ ਤੇਰੇ ਲਾਪਰ ਲਾਪਰ ਕਰਦੀ ਹੈਗੀ, ਜੇ ਨਹੀਂ ਹੱਥ ਕੰਮਾਂ ਤੇ ਚਲਾ ਲੈ, ਕੰਮ ਨਾ ਨਿਬੜ ਜਾਣ।
ਠੀਕ ਆ, ਨਹੀਂ ਜਾਂਦੀ।
ਪੇਕੀ ਜਾਇਓ ਨਹੀਂ ਹੈਗੀ, ਉਹ ਤਾਂ ਕਹੂਗਾ ਕਿ ਮੰਮੀ ਬੈੱਡ ਰੈਸਟ ਕਰਨੀ ਹੈਗੀ। ਅਗ ਪੇਕੇ ਜਾਣ ਮੇਰੀ ਬੈੱਡ ਰੈਸਟ ਖਤਮ ਹੋ ਜਾਂਦੀ ਹੈਗੀ। ਬੁੜੀ ਨੂੰ ਚਾਰਦੇ ਨੇ ਇਹ। ਬਾਰਾਂ ਪੱਤਰਾਂ ਦਾ ਪਾਣੀ ਪੀਤਾ ਮੈਂ ਵੀ, ਉਹੀ ਨਹੀਂ ਤੁਰੀ ਫਿਰਦੀ।